ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਏ ਨੇ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ ਸੇਮ ਪੇਜ ਰਹੇਗਾ, Monika Dhawan Official। ਔਰ ਜਿਹੜਾ YouTube ਦਾ ਪੇਜ ਹੈ ਮੇਰਾ, ਉਹ ਵੀ ਤੁਸੀਂ ਫੋਲੋ ਕਰ ਲਵੋ, ਉਹ ਵੀ ਸੇਮ ਪੇਜ Monika Dhawan Official ਰਹੇਗਾ। ਔਰ ਸਵੇਰ ਸਵੇਰ ਦਾ ਟਾਈਮ ਹੈ ਔਰ ਥੋੜ੍ਹਾ ਜਿਹਾ ਟਾਈਮ ਸੀ ਮੇਰੇ ਕੋਲ, ਤੇ ਮੈਂ ਸੋਚਿਆ ਚਲੋ ਤੁਹਾਨੂੰ ਸਵੇਰ ਦੀ ਬਹੁਤ ਵਧੀਆ ਪਰਮਾਤਮਾ ਵੱਲੋਂ ਦਿੱਤਾ ਹੋਇਆ ਜੋ ਤੋਹਫਾ ਹੈ, ਉਹਦੀ ਸੈਰ ਕਰਾਈ ਜਾਏ। ਤੇ ਦੇਖੋ ਮੌਸਮ ਕਿੰਨਾ ਅੱਛਾ ਹੋ ਚੁੱਕਿਆ ਹੈ, ਬਾਰਿਸ਼ ਦਾ ਮਾਹੌਲ ਚੱਲ ਰਿਹਾ ਹੈ ਔਰ ਠੰਡੀ ਠੰਡੀ ਬਾਰਿਸ਼, ਪਰਮਾਤਮਾ ਵੱਲੋਂ ਦਿੱਤਾ ਹੋਇਆ ਤੋਹਫਾ ਮਿਲ ਰਿਹਾ ਹੈ। ਤੁਹਾਨੂੰ ਮੈਂ ਦੱਸ ਦਵਾਂ, ਉਹ 3 ਦਿਨ ਹੋ ਚੱਲੇ ਨੇ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਘਰ ਦੇ ਵਿੱਚ ਕਾਰੀਗਰ ਲੱਗੇ ਹੋਏ ਨੇ, ਜਿਹਨੂੰ ਕਿਹਾ ਜਾਏ ਕਿ ਵਰਕਿੰਗ ਕੰਮ ਦਾ ਜਿਹੜਾ ਵੀ ਮੈਂ ਤੁਹਾਨੂੰ ਦੱਸਿਆ ਸੀ ਚੱਲ ਰਿਹਾ ਹੈ ਪ੍ਰੋਸੈਸ, ਤੇ ਹਜੇ ਵੀ ਉਹ ਕੰਮ ਕੁਛ ਕੁਛ ਰਹਿ ਗਿਆ, ਕੁਛ ਕੁਛ ਹੋ ਚੁੱਕਿਆ ਹੋਇਆ। ਤੇ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਰੂਮ ਦਿਖਾਵਾਂਗੀ, ਜਿਹੜਾ ਕਿ ਉੱਪਰਲਾ ਰੂਮ ਅਸੀਂ ਰੈਡੀ ਕੀਤਾ ਵਾਲਪੇਪਰ ਦੇ ਨਾਲ। ਤੇ ਇਹ ਦੇਖੋ ਜੀ, ਇਹ ਉੱਪਰਲਾ ਰੂਮ ਹੈ ਜਿਹੜਾ ਸ਼ਾਇਦ ਤੁਸੀਂ ਸਾਰਿਆਂ ਨੇ ਦੇਖਿਆ ਹੋਏਗਾ। ਤੇ ਬਹੁਤ ਅੱਛੀ ਮਤਲਬ ਵਾਲਪੇਪਰ ਤੇ ਪਿਕਚਰ ਬਣਾਈ ਗਈ ਹੈ। ਦੇਖੋ, ਇੱਕ ਮੋਰ ਨੇ, ਮੋਰ ਮਤਲਬ ਪੀਕੌਕ। ਔਰ ਇਹ ਦੇਖੋ, ਮਤਲਬ ਤੁਸੀਂ ਸਾਰੇ ਦੱਸਣਾ ਰੂਮ ਦੀ ਗ੍ਰੇਸ ਤੁਹਾਨੂੰ ਕਿਵੇਂ ਦੀ ਲੱਗੀ। ਜਿਹੜੀ ਇਹ ਦੀਵਾਰ ਹੈ, ਇਹ ਵੀ ਉਹੀ ਸੇਮ ਪ੍ਰੋਬਲਮ ਰਹਿੰਦੀ ਸੀ, ਕਿਉਂਕਿ ਇੱਥੇ ਪੇਂਟ ਅਸੀਂ ਕਰਾ ਚੁੱਕੇ ਹੋਏ ਸੀ ਤੇ ਹਲਕਾ ਹਲਕਾ ਸਾਡੀ ਗੁੱਗੂ ਨੇ ਜਿਸ ਤਰ੍ਹਾਂ ਕਲੀ ਖਾਣਾ, ਉਹ ਖਾਣਾ, ਉਹ ਤੋਂ ਬੜੀ ਅਸੀਂ ਪਰੇਸ਼ਾਨ ਹੋ ਗਏ ਸੀ। ਤੇ ਫਿਰ ਅਸੀਂ ਡਿਸਾਈਡ ਕੀਤਾ ਕਿ ਉੱਪਰਲੇ ਰੂਮ ਦੇ ਵਿੱਚ ਵਾਲਪੇਪਰ ਲਗਾਇਆ ਜਾਵੇ। ਤੇ ਬਹੁਤ ਮਤਲਬ ਵਧੀਆ ਵਾਲਪੇਪਰ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਇੱਕ ਅਲੱਗ ਜਿਹੀ ਲੁੱਕ ਦੇ ਰਿਹਾ ਹੈ, ਇੱਕ ਅਲੱਗ ਬੰਦੇ ਦਾ ਜਿਹੜਾ ਹੁੰਦਾ ਹੈ ਕਿ ਨੇਚਰ ਵਾਈਜ਼ ਉਹਨੂੰ ਦੇਖਿਆ ਜਾਵੇ, ਉਹਨੂੰ ਵੇਖ ਕੇ ਬੰਦਾ ਥੋੜ੍ਹਾ ਪ੍ਰਭਾਵ ਹੋ ਜਾਂਦਾ ਹੈ। ਔਰ ਪਰਮਾਤਮਾ ਜਿਹੜੇ ਰਾਜਸਥਾਨ ਦੇ ਵਿੱਚ ਮੋਰ ਬਹੁਤ ਸਾਰੇ ਵਸਦੇ ਨੇ, ਜਿਹੜਾ ਕਿ ਆਪਣੇ ਅੰਮ੍ਰਿਤਸਰ ਇੰਡੀਆ ਵਿੱਚ ਬਹੁਤ ਘੱਟ ਦਿਖਦੇ ਨੇ ਤੁਹਾਨੂੰ। ਤੇ ਜਿਹੜਾ ਕਿ ਮੈਨੂੰ ਉਹ ਵਧੀਆ ਲੱਗਾ ਤੇ ਮੈਂ ਪੀਕੌਕਸ ਦਾ ਜਿਹੜਾ ਵਾਲਪੇਪਰ ਉਹ ਚੜ੍ਹਾ ਦਿੱਤਾ ਇੱਥੇ ਇਹਨਾਂ ਨੂੰ ਕਹਿ ਕੇ। ਤੇ ਜਿਹੜੀ ਦੂਸਰੀ ਦੀਵਾਰ ਹੈ ਸਾਡੀ, ਦੂਸਰੀ ਦੀਵਾਰ ਤੇ ਸਿੰਪਲ ਡਿਜ਼ਾਈਨ ਦਿੱਤਾ ਚੈੱਕ ਵਰਕ ਦਾ। ਸਿੰਪਲ ਡਿਜ਼ਾਈਨ ਇਸ ਲਈ ਦਿੱਤਾ ਹੈ ਕਿਉਂਕਿ ਦੋਨੋਂ ਡਿਜ਼ਾਈਨ ਸੇਮ ਅੱਛੇ ਨਹੀਂ ਲੱਗਦੇ, ਤੇ ਇਸ ਲਈ ਮੈਂ ਸੋਚਿਆ ਕਿ ਚਲੋ ਇੱਕ ਡਿਜ਼ਾਈਨ ਸਿੰਪਲ ਚੈੱਕ ਦਾ ਦਿੱਤਾ ਜਾਵੇ। ਤੇ ਜਿਹੜੀ ਇਹ ਦੀਵਾਰ ਹੈ, ਇੱਥੇ ਅਸੀਂ ਪੀਕੌਕ ਦਾ ਕਰਵਾ ਦਿੱਤਾ। ਬਾਕੀ ਡਾਈਨਿੰਗ ਟੇਬਲ ਦੇਖਿਆ ਜਾਵੇ ਤਾਂ ਡਾਈਨਿੰਗ ਟੇਬਲ ਉੱਪਰ ਆ ਚੁੱਕਿਆ ਹੋਇਆ ਹੈ।
ਡਾਈਨਿੰਗ ਟੇਬਲ ਉੱਪਰ ਆਉਣ ਦਾ ਕਾਰਨ ਇਹੀ ਸੀ ਕਿ ਜਗ੍ਹਾ ਬਹੁਤ ਜ਼ਿਆਦਾ ਮਤਲਬ ਘੇਰੀ ਜਾਂਦੀ ਸੀ, ਬਹੁਤ ਜ਼ਿਆਦਾ। ਤੇ ਜਿਸ ਕਾਰਨ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਅਰੁਣ ਦੇ ਕਿਸੇ ਵੇਲੇ ਦੋਸਤ ਵਗੈਰਾ ਆ ਜਾਂਦੇ ਸੀ ਤੇ ਅਰੁਣ ਨੂੰ ਮਤਲਬ ਬੋਲਦੇ ਸੀ ਕਿ ਜਗ੍ਹਾ ਛੋਟੀ ਹੈ, ਜਗ੍ਹਾ ਛੋਟੀ, ਉਹਨੇ ਡਾਈਨਿੰਗ ਟੇਬਲ ਨੇ ਸਾਰੀ ਕਵਰ ਕੀਤੀ ਹੋਈ ਹੈ। ਤੇ ਉਹਨੂੰ ਡਾਈਨਿੰਗ ਟੇਬਲ ਨੂੰ ਫਿਰ ਅਰੁਣ ਨੇ ਕਿਤੇ ਨਾ ਕਿਤੇ ਉਹਨੂੰ ਡਿਸਾਈਡਸ ਕਰਕੇ ਲਗਾ ਦਿੱਤਾ। ਦੇਖਿਆ ਜਾਵੇ, ਮੇਰੇ ਕਹਿਣ ਦਾ ਮਤਲਬ ਹੈ ਕਿ ਉੱਪਰਲਾ ਰੂਮ ਬਿਲਕੁਲ ਰੈਡੀ ਹੈ। ਉੱਪਰਲੇ ਰੂਮ ਦੇ ਵਿੱਚ 1% ਵੀ ਹੁਣ ਕੁਛ ਨਹੀਂ ਹੋਣ ਵਾਲਾ। ਬਾਕੀ ਜਿਹੜਾ ਆਪਣਾ ਤੁਹਾਨੂੰ ਮੈਂ ਦੱਸਿਆ, ਦੀਵਾਰਾਂ ਤੇ ਅੱਜ ਕੱਲ੍ਹ ਸਿਲਨ ਜਿਹੜੀ ਚੜ੍ਹਨ ਲੱਗ ਪਈ ਹੈ, ਸਿੰਕ ਨੂੰ ਲੈ ਕੇ ਜੋ ਚੜ੍ਹਨ ਲੱਗ ਪਿਆ, ਤੇ ਉਹ ਦੀਵਾਰਾਂ ਦਾ ਵਰਕਿੰਗ ਜਿਹੜਾ ਹਜੇ ਹੋਣਾ ਬਾਕੀ ਹੈ। ਤੇ ਚਲੋ ਆਸਤੇ ਆਸਤੇ, 1 ਵੀਕਿੰਗ ਦਾ ਟਾਈਮ ਕੁਛ ਉਹਨਾਂ ਨੇ ਮੰਗਿਆ। ਤੇ ਮੈਂ ਸੋਚਿਆ ਚਲੋ ਯਾਰ, ਥੋੜ੍ਹਾ ਵਿਦਿਆ ਸੋਇਆ ਹੋਇਆ ਸੀ, ਵਿਦਿਆ ਦੇ ਜਾਣ ਦਾ ਟਾਈਮਿੰਗ ਸਕੂਲ ਦਾ 7:30 ਵਜੇ ਹੈਗਾ। ਤੇ ਉਨੀ ਦੇਰ ਤੱਕ ਮੈਂ ਸੋਚਿਆ ਚਲੋ ਯਾਰ, ਮੈਂ ਇੱਕ ਵੀਡੀਓ ਬਣਾ ਲੈਂਦੀ ਹਾਂ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੀ ਹਾਂ। ਚਲੋ ਜਿਹੜਾ ਟਾਈਮ ਪੀਰੀਅਡ ਨਿਕਲ ਜਾਵੇ ਜਲਦੀ ਜਲਦੀ, ਉਹੀ ਠੀਕ ਹੈ। ਔਰ ਵੈਸੇ ਵੀ ਤੁਹਾਨੂੰ ਤਾਂ ਮੈਂ ਦੱਸ ਦੇਵਾਂ ਕਿ ਅੱਜ ਕੱਲ੍ਹ ਤਾਂ ਨਾ ਵੀਡੀਓ ਵੀ ਬਹੁਤ ਘੱਟ ਪੈ ਰਹੀ ਹੈ। ਔਰ ਵੀਡੀਓ ਪੈਣ ਦਾ ਕਾਰਨ ਇਹੀ ਹੈ ਕਿ ਜਦੋਂ ਘਰ ਵਿੱਚ ਕਾਰੀਗਰ ਲੱਗ ਜਾਣ, ਮਿਸਤਰੀ ਲੱਗ ਜਾਣ, ਕੁਛ ਵੀ ਹੋ ਜਾਵੇ, ਛੋਟੇ ਛੋਟੇ ਜਿਹੇ ਕੰਮ ਵੀ ਹੋ ਨਾ ਜਾਵੇ, ਤੇ ਉਨੀ ਦੇਰ ਤੱਕ ਜਿਹੜਾ ਕਿ ਸੈਟਿੰਗਸ ਨਹੀਂ ਬੈਠਦੀ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਨਾਲ ਮਿਲਦੀ ਰਵਾਂਗੀ ਹਰ ਇੱਕ ਪੇਜ ਦੇ ਨਾਲ, ਤੇ ਤੁਹਾਨੂੰ ਮੈਂ ਦੱਸਦੀ ਰਵਾਂਗੀ ਵਰਕਿੰਗ ਘਰ ਦਾ ਹਾਊਸ ਵਲੌਗ ਕਿੱਦਾਂ ਮਤਲਬ ਚੱਲ ਰਿਹਾ ਹੈ, ਕੀ ਕੰਮ ਹੋ ਰਿਹਾ ਹੈ, ਕਿਸ ਤਰ੍ਹਾਂ ਦਾ ਹੋ ਰਿਹਾ ਹੈ, ਤੇ ਉਹਦੇ ਬਾਰੇ ਮੈਂ ਤੁਹਾਨੂੰ ਸੁਨੇਹਾ ਦਿੰਦੀ ਰਵਾਂਗੀ। ਬਾਕੀ ਬਹੁਤ ਵਧੀਆ ਲੱਗਾ, ਉੱਪਰ ਪਰਮਾਤਮਾ ਦੇ ਦਰਸ਼ਨ ਕੀਤੇ, ਮੌਸਮ ਦੇ ਦਰਸ਼ਨ ਕੀਤੇ, ਜੋ ਕਿ ਕੁਦਰਤ ਦੇ ਰੰਗ ਨੇ ਤੇ ਉਹਨਾਂ ਨੂੰ ਕੋਈ ਬਦਲ ਨਹੀਂ ਸਕਦਾ। ਤੇ ਬਾਕੀ ਤੁਸੀਂ ਮੈਨੂੰ ਬਹੁਤ ਵਧੀਆ ਮੈਸੇਜ ਦੇ ਰਹੇ ਹੋ, ਬਹੁਤ ਅੱਛੇ ਕਮੈਂਟਸ ਦੇ ਰਹੇ ਹੋ ਤੇ ਵਧੀਆ ਲੱਗਦਾ ਹੈ ਜੀ। ਜੋ ਮੈਨੂੰ ਕੋਈ ਕਮੈਂਟਸ ਮੈਸੇਜ ਦੇਵੇ, ਉਹਦੇ ਮੈਂ ਰਿਪਲਾਈ ਕਰਾਂ, ਬਹੁਤ ਵਧੀਆ ਲੱਗਦਾ ਹੈ। ਤੇ ਬਾਕੀ ਚਲੋ ਜੀ, ਚੈਨਲ ਨਾਲ ਮੈਂ ਮਿਲਦੀ ਰਵਾਂਗੀ। ਇਸ ਟਾਈਮ ਮੈਂ ਬਹੁਤ ਥੋੜ੍ਹੀ ਜਿਹੀ ਗੱਲ ਕਰਾਂਗੀ ਕਿਉਂਕਿ ਸਮਾਂ ਮੇਰੇ ਕੋਲ ਘੱਟ ਹੈ। ਮੈਂ ਜਸਟ ਔਰ ਜਸਟ ਤੁਹਾਨੂੰ ਉੱਪਰਲਾ ਰੂਮ ਦਿਖਾਉਣ ਲਈ ਲਿਆਈ ਸੀ ਕਿ ਦੇਖੋ ਉੱਪਰਲੇ ਰੂਮ ਦੀ ਕਿਸ ਤਰ੍ਹਾਂ ਅਸੀਂ ਰੈਡੀ ਜਿਹੜਾ ਕਿ ਕਰਵਾਇਆ ਹੈ। ਤੇ ਵੈਸੇ ਤੇ ਦੇਖਿਆ ਜਾਵੇ ਇਹ ਵੀ ਕੰਮ ਵਧੀਆ ਹੈ, ਕਲੀ ਕੁਲੀ ਵਾਲਾ ਕੰਮ ਜਾਂ ਮਤਲਬ ਮਿੱਟੀ ਬੱਚਾ ਪਰੇਸ਼ਾਨ ਕਰਦਾ। ਹੁਣ ਦੇਖੋ, ਸੇਮ ਪ੍ਰੋਬਲਮ ਸਾਡੀ ਵਿਦਿਆ ਨੇ ਇੱਥੇ ਵੀ ਲੈ ਕੇ ਆਈ ਹੋਈ ਹੈ। ਵਿਦਿਆ ਇਹ ਵੀ ਖਾਂਦੀ ਹੈ। ਇਹ ਦੇਖੋ, ਵਿਦਿਆ ਨੂੰ ਅਸੀਂ ਬਹੁਤ ਘੱਟ ਉੱਪਰ ਚੜ੍ਹਨ ਦਿੰਦੇ ਹਾਂ। ਉਹਦਾ ਇੱਕੋ ਹੀ ਕਾਰਨ ਹੈ ਕਿ ਹਜੇ ਉਹ ਬਹੁਤ ਛੋਟੀ ਹੈ, ਬਹੁਤ ਛੋਟੀ, ਨਾ ਉਹਨੂੰ ਕੁਛ ਸਮਝ ਲੱਗਦੀ ਹੈ ਨਾ ਹੋਰ। ਤੇ ਇਸ ਲਈ ਇੱਕ ਇਨਸਾਨ ਉਹਦੇ ਮਗਰ, ਇੱਕ ਇਨਸਾਨ ਤੇ ਇੱਕ ਬੰਦਾ ਹੈ, ਕੁਛ ਵੀ ਲਗਾ ਲਓ, ਚਾਹੇ ਫੈਮਿਲੀ ਮੈਂਬਰ ਲਗਾ ਲਓ, ਉਹਦੇ ਮਗਰ ਮਗਰ ਚਾਹੀਦਾ ਹੀ ਚਾਹੀਦਾ, ਤਾਂ ਕਿ ਉਹਦੀ ਕੇਅਰ ਕਰਨ ਲਈ, ਉਹਦੇ ਮਗਰ ਮਗਰ ਦੌੜਨ ਲਈ। ਸੋ ਬਾਕੀ ਚਲੋ, ਘਰ ਘਰ ਦੀ ਕਹਾਣੀ ਹੈ। ਜਿਵੇਂ ਇਹ ਪਲ ਗਏ ਨੇ, ਉਸ ਤਰ੍ਹਾਂ ਵਿਦਿਆ ਨੇ ਵੀ ਸਾਡੇ ਨੇ ਪਲ ਜਾਣਾ, ਠੀਕ ਹੈ ਨਾ? ਰੱਬ ਦੀਆਂ ਦਿੱਤੀਆਂ ਦਾਤਾਂ ਨੇ, ਪਰਮਾਤਮਾ ਕਿਤੇ ਨਾ ਕਿਤੇ ਸਦਬੁੱਧੀ ਆਪਣੇ ਆਪ ਟਾਈਮ ਪਾ ਕੇ ਭੇਜ ਦਿੰਦਾ ਹੈ। ਸੋ ਓਕੇ ਪਰਿਵਾਰ ਫੇਸਬੁੱਕ ਜੀ, ਔਰ ਚੈਨਲ ਮੈਂ ਮਿਲਦੀ ਰਵਾਂਗੀ। ਧੰਨਵਾਦ ਤੁਹਾਡਾ, ਸ਼ੁਕਰੀਆ, thank you so much. ਆਪਣੇ ਚੈਨਲ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਸੋ ਮੈਂ ਤੁਹਾਡੀ Monika Dhawan. Take care, bye bye.